ਸਤਿ ਸ਼੍ਰੀ ਅਕਾਲ ਦੋਸਤੋ, ਕੱਲ੍ਹ Sach Haq Di Awaz news channel ਦੇ ਉੱਪਰ ਅਸੀਂ ਇੱਕ ਖਬਰ ਨਸ਼ਰ ਕੀਤੀ ਸੀ, ਜਿਹਦੇ ਵਿੱਚ ਵੀਡੀਓ ਦੇ ਵਿੱਚ ਇੱਕ ਮੂੰਗਫਲੀ ਬਣਾਉਣ ਵਾਲਾ ਜਿਹੜਾ ਬੰਦਾ ਸੀ, ਉਹ ਮੂੰਗਫਲੀ ਦੇ ਵਿੱਚ ਥੁੱਕ ਸੁੱਟਦਾ ਸੀਗਾ ਔਰ ਇਹਦਾ ਨਾਮ ਅਮੀਨੋ ਸੀਗਾ ਔਰ ਬਿਹਾਰ ਦਾ ਰਹਿਣ ਵਾਲਾ ਸੀ। ਕੱਲ੍ਹ ਇਹ ਖਬਰ ਕੀਤੀ ਸੀ ਔਰ ਤੁਸੀਂ ਲੋਕਾਂ ਨੇ ਬਹੁਤ ਪਸੰਦ ਕੀਤੀ ਖਬਰ, ਬੜੀ ਮੈਸੇਜ ਵੀ ਕਈ ਆਏ ਸਾਨੂੰ। ਔਰ ਸ਼ਾਮ ਨੂੰ ਕਈ ਸਮਾਜਿਕ ਜਿਹੜੇ ਸੰਸਥਾ ਦੇ ਬੰਦੇ ਨੇ, ਉਹਨਾਂ ਨੇ ਉੱਥੇ ਜਾ ਕੇ ਇਹਦਾ ਬੋਰੀਆ ਬਿਸਤਰਾ ਗੋਲ ਕਰਤਾ। ਇਹਦੇ ਸਾਰੇ ਜਿਹੜੇ ਇੱਥੋਂ ਕਾਰੋਬਾਰ, ਜਿਹਨਾਂ ਭੱਠੀ ਭੁੱਠੀ ਬਣਾਈ ਸੀ, ਸਾਰੀ ਇਹਨਾਂ ਨੇ ਚੱਕ ਦਿੱਤੀ ਹੈ। ਇਹ ਆਪ ਹੀ ਆਪਣੇ ਹੱਥਾਂ ਦੇ ਨਾਲ ਇਸ ਭੱਠੀ ਨੂੰ ਜਿਹੜਾ ਉਹ ਤੋੜਦਾ ਨਜ਼ਰ ਆ ਰਿਹਾ। ਤੁਸੀਂ ਦੇਖੋ, ਤਸਵੀਰਾਂ ਰਾਹੀਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਇਹ ਬੰਦਾ ਹੁਣ ਉੱਥੇ ਮੌਜੂਦ ਨਹੀਂ ਹੈ, ਇਹ ਇੱਥੋਂ ਜਾ ਚੁੱਕਾ ਹੈ। ਇਹਦੇ ਮਕਾਨ ਮਾਲਕ ਨੇ ਵੀ ਇਹਨੂੰ ਜਿਹੜਾ ਉਹ ਇੱਥੋਂ ਕੱਢ ਦਿੱਤਾ ਹੋਇਆ ਹੈ। ਔਰ ਇਹ ਬਹੁਤ ਗੰਦੀ ਚੀਜ਼ ਸੀਗੀ ਸਮਾਜ ਵਾਸਤੇ ਕਿ ਇੱਕ ਖਾਣ ਵਾਲੀ ਚੀਜ਼ ਨੂੰ ਅਸੀਂ ਥੁੱਕ ਦੇ ਸੁੱਟ ਕੇ ਜਿਹੜਾ ਉਹਨੂੰ ਖਰਾਬ ਕਰ ਰਹੇ ਹਾਂ। ਪਤਾ ਨਹੀਂ ਇਹ ਕਿਹਦੀ ਸੋਚ ਦੇ ਲੋਕ ਮਾਲਕ ਹੈਗੇ ਨੇ ਵੀ ਇਸ ਤਰ੍ਹਾਂ ਦੀ ਸੋਚ ਇਹ ਰੱਖਦੇ ਨੇ, ਪਰ ਫਿਲਹਾਲ ਇਹ ਬੰਦਾ ਹੁਣ ਉੱਥੋਂ ਲੋਕਾਂ ਵੱਲੋਂ ਭਜਾ ਦਿੱਤਾ ਗਿਆ।